ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅnder ਪਿੰਡ ਪੱਖੋਕੇ ਕਹਿਲੀ ਸਾਹਿਬ ਦਾ ਨੌਜਵਾਨ ਰਾਜੋ ਮਸੀਹ ਆਪਣੇ ਪਰਾਨਾਲ ਡੇਰਾ ਬਾਬਾ ਨਾਨਕ ਵਿਖੇ ਕਰੋ ਕਰੇਲੂ ਸਮਾਨ ਲੈਣਾ ਆਏ ਸਨ ਉਸ ਦੀ ਰਸਤੇ ਵਿੱਚ ਗੁਰਜੀਤ ਸਿੰਘ ਨਾਮਕ ਪਿੰਡ ਚੰਦੂ ਨੰਗਲ ਦੇ ਵਿਅਕਤੀ ਵੱਲੋਂ ਲੁੱਟ ਦੀ ਨੀਅਤ ਨਾਲ ਰਾਜੋ ਮਸੀਹ ਦਾ ਕਿਰਚਾ ਮਾਰ ਕੇ ਕਤਲ ਕਰ ਦਿੱਤਾ ਗਿਆ ਜਦ ਕਿ ਉਸ ਦੇ ਪਰਾਵ ਵੱਲੋਂ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਵੀ ਕਿਰਚਾ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ हमलावर वालों ही जख्मी व्यक्तिया हस्पताल डेरा बाबा नानक सड़के फरार हो गया जिथे की डाक्टर वालों राजू मसीह नृतक घोषित कर दिता जबकि उसके जख्मी पर डेरा बाबा नानक विखे इलाज चल रहा है ਟਾਟਾ ਕਿ ਨਾਮ ਹੈ ਮੈਂ ਪੋਲੀ ਜੇ ਟਾਟਾ ਪੁੱਤਰ ਤੇ ਹਾਂਜੀ ਮੇਰਾ ਪੁੱਤਰ ਸੀ ਮੈਂ ਬੋਕਰ ਪਹੁੰਚਾ ਕੰਨੇ ਆਈ ਲੋਕਾਂ ਨੇ ਕਹਿੰਦੇ ਸਿੱਨਾ ਚੋਕ ਕਰੋ ਲਾ ਪੁੱਤ ਕਾ ਪੜਿਆ ਮੈਂ ਗੱਪ ਕਰਦੀ ਮੈਨੂੰ ਇਹ ਸੁਣਾ ਦਿੱਤਾ ਤੇਰਾ ਮੁੰਡਾ ਬੋਲ ਨੂੰ ਮਾਰਿਆ ਚੱਤੀਆ ਰੋਸਤ ਦੇ ਵਿੱਚ ਮੈਂ ਆਈ ਇਹ ਦੇਖਾ ਮੇਰਾ ਮੁੰਡਾ ਮਾਰ ਚੱਲ ਲੋਕਾਂ ਕਿੰਨ ਮਾਰਿਆ ਹੁਣ ਇਹਨਾਂ ਦੇ ਬਰਾ ਮੁੰਡੇ ਰਾਜ ਬੈਗੇ ਮੁੰਡਿਆ ਮਾਰਦਾ ਜੇ ਤੇ ਗੱਲ ਕੀ ਹੋਈ ਕੋਈ ਪਤਾ ਲੱਗਣੀ ਨਹੀਂ ਮੇਰੇ ਨੇ ਬਦਾਲਿਆ ਝਗੜਾਈ ਕਰ ਕਹਿੰਦੇ ਨੇ ਬੇ ਝਗੜਾਈ ਹੋਇਆ ਮੇਰੇ ਪੁੱਤ ਕੋ ਵੀ ਜਿਹੜਾ ਨੂੰ ਦੇ ਦਿੰਦੇ ਆਈ ਗਰੀਵ ਜੈ ਉਸਤ ਕੰਮ ਵਾਲਾ ਜੈ ਫੇਰ ਤਾਂ ਕਰ ਗਈ ਸਾਡੇ ਰਵਾਇਤ ਯਾਰੀ ਦਾ ਬੱਚੇ ਮੇਰੇ ਯਾਰੀਆਂ ਕਰਦੇ ਨੇ ਕਾ ਮੇਰਾ ਮੇਰੀ ਯਾਰੀ ਕਰਦਾ ਵਾ ਅੱਈ ਰੋਟੀ ਪਾਣੀ ਅੱਧਰ ਆਪਣਾ ਚਲਣੇ ਮੈਦਾਨ ਦੇ ਨੇ ਅੱਧਰਦੇ ਲੋਕਾਂ ਦਾ ਤੇਲ ਲਾਣ ਕਰੂੰ ਤਾਂ ਨਿਕਲ ਅੱਈ ਜੀ ਜੈ ਗੁਰੂ ਮੇਰੇ ਬੱਚੇ ਹੀ ਵਾਲਾ ਕੋਈ ਆਦੇ ਨਹੀਂ ਯਾਰੀ ਦਾਰੀ ਹੈ ਜੀ ਇੰਤ ਕਰਦੇ ਮੇਰੇ ਠੀਕ ਕੀ ਨਾਮ ਰੱਟ ਤੁਹਾਡਾ ਬੇਟਾ ਹੈ ਹਾਂਜੀ ਕੀ ਗੱਲ ਹੋਈ ਜੀ ਇਹ ਬੈਦੂ ਬਦੂ ਮੈਨੂੰ ਪਤਾ ਕੋਈ ਨਹੀਂ ਕਿ ਪਤਾ ਜੇ ਮੇਰੇ ਪਠੇ ਵੜ ਜਾਏ ਜੀ ਅੱਛੇ ਪਾੜੀ ਕੋਲ ਸੌੜ ਕੇ ਸਭੀ ਮਾਜੀ ਵਿਦੇਜ ਜਮਨ ਲਾ ਪੈਣੇ ਬੰਦੇ ਕਹਿੰਦੇ ਜੇ ਤੇ ਤੇਰੇ ਤੇਰੇ ਮਿਹਦੇ ਕਰਜਾ ਮਾਗੇ ਤੜੀ ਮੋਸੇ ਪੜੀ ਸੌੜ ਕੇ ਤਾਂ ਪਿੰਡ ਪਿੰਡ ਪਹੁੰਚਾਇਆ ਜੀ ਕੀ ਗੱਲ ਕੋਈ ਪਤਾ ਨਹੀਂ ਲੱਗੇ ਕੀ ਹੋਈ ਹੈ ਗੱਲ ਤੋਂ ਕੋਈ ਪਤਾ ਲੱਗੇ ਨਹੀਂ ਪਤਾ ਨਹੀਂ ਲੱਗੇ ਮੈਨੂੰ ਲੱਗਦਾ ਪਤਾ ਫੇਰ ਮੈਨੂੰ ਲੱਗਦਾ ਮੈਂ ਬੋਲਾ ਲੱਗਦਾ ਗਾਚ ਦਾ ਗੱਲ ਦਾਦਾ ਜੇ ਇਹਨਾਂ ਦਸਾਂਗੇ ਕੋ ਕਿਤੇ ਮੋਰੀ ਕਰਦੇ ਨੇ ਤੇ ਮੈਨੂੰ ਸੇ ਪਹੁੰਚਾਇਆ ਜੇ ਤੇ ਕਿੱੱਚਾ ਮਾਰੀਆਂ ਕਿੰਨ ਰਜੀਦ ਲੱਗੇ ਨਾ ਉਹ ਗੱਦੀ ਗੱਦੀ ਜਿਹੜੇ ਨੇ ਮਾਇਨ ਨੇ ਮਾਗੇ ਗੱਚਾ ਇੱਥੇ ਮੋਟ ਸਕਦਾ ਫੇਰ ਸਾਡੇ ਜਾ ਜਿਆਜ ਮੋਟਾ ਦਾ ਹ ਪਿੰਡ ਦਾ ਹੀ ਮੁੰਡਾ ਅੰਡੇ ਚੰਨਗਲੇ ਲਾਗੇ ਨਾਲ ਹੀ ਆ ਸਾਡੇ ਚੰਨੋ ਨਗਰ ਹਾਂਜੀ ਠੀਕ ਹੈ ਹਾਂਜੀ ਝਗੜੇ ਦਾ ਕਾਰਨ ਹੀ ਪਤਾ ਲੱਗਾ ਨਹੀਂ ਕੋਈ ਨਹੀਂ ਪਤਾ ਲੱਗਾ ਜੀ ਉਹਦੇ ਵੱਡੇ ਮੁੰਡੇ ਨੂੰ ਪਤਾ ਜੂਹੇ ਜੇ ਨਾਲ ਹੀ ਹੁੰਦੇ ਠੀਕ ਹੈ ਜੀ ਤੇ ਕੀ ਸਰਕਾਰ ਪੁਲਸ ਆ ਗਈ ਉਸ ਵੇਲੇ ਇਹਦੇ ਨੇ ਬੰਦੇ ਪੁੱਛਦੇ ਬਾਲੋ ਪੁਲਸ ਆ ਗਈ ਕਿ ਨਹੀਂ ਆ ਗਈ ਕੋਈ ਤੇ ਮੁਕੱਦਮਾ ਨਹੀਂ ਕੀਤਾ ਨਹੀਂ ਕੀਤਾ ਕੀ ਹੁਣ ਤੁਸੀਂ ਕੀ ਤੁਹਾਡੀ ਕੀ ਚਾਹੁੰਦੇ ਤੁਸੀਂ ਐਹੀ ਜੰਨਿਆ ਵੀ ਮੈਨੂੰ ਫੜੋਗੇ ਮੇਰੇ ਮੇਰੇ ਮੈਨੂੰ ਬੜਾ ਗੁੱਸਾ ਆ ਰਿਹਾ ਹੈ ਇਹ ਨੂੰ ਪੁੱਛਿਆ ਕਿ ਕਦੋਂ ਕੰਮ ਕਰੇ ਬੰਦੇ ਨੂੰ ਮਾਰ ਦੇ ਹਾਂ ਇਹਦੇ ਕੋ ਬਿਆਨ ਲੈਣੇ ਨੇ ਕਿ ਕਦੇ ਬੰਦੇ ਨੂੰ ਕਹਾ ਬਈ ਜਾ ਕੇ ਬੰਦੇ ਨੂੰ ਕਹਾ ਕਿ ਕੋਈ ਦੇਰ ਪਹਿਲੇ ਸ਼ਮਕ ਤੇ ਪਹਿਲਾਂ ਤੇ ਨੂੰ ਮਾਰ ਦੋ ਇਹ ਬਿਆਨ पे ਦੱਸੇਗਾ ਬੜੇ ਫੜੇ ਜਾਏਗਾ ਥੋਟ ਥੋਟ ਬਈ ਦੇ ਕੋਈ ਰੰਜਿਸ਼ ਰਾਜੀ ਰਾਜਾ ਨੇ ਕੋ ਗੱਦੀ ਆਏ ਕਿ ਜਾਨ ਨਹੀਂ ਆਦੇ ਆਪੋਂ ਤੁਮਾ ਹੋ ਵਕਲੀ ਗੱਲ ਜੇ ਮੋੜੇ ਮੋੜੇ ਠੀਕ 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 ਇਹ ਅੱਜ ਇੱਕ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਕਿ 11:00 11:30 ਵਜੇ ਇੱਕ ਪੱਖੋ ਕੇ ਟਾਲੀ ਸਾਹਿਬ ਦਾ ਆਦਮੀ ਰਾਜੂ ਰਾਜੂ ਮਸੀ ਜਦੋਂ ਕਿ ਕਿਰਚ ਮਾਰ ਕੇ ਕਤਲ ਕਰ ਦਿੱਤਾ ਗਿਆ ਗੁਰਜੀਤ ਸਿੰਘ ਨੂੰ ਤੇ ਉਸ ਦੇ ਸਬੰਧ ਦੇ ਵਿੱਚ ਤੁਰੰਤ ਟੀਮਾਂ ਬਣਾ ਕੇ ਉਹਨਾਂ ਦੇ ਘਰ ਤੇ ਰੇਡ ਕੀਤੀ ਜਾ ਰਹੀ ਤੇ ਐਫ ਆਈ ਆਰ ਉਹਨਾਂ ਦੇ ਬਿਆਨਾਂ ਤੇ ਐਫ ਆਈ ਆਰ ਦਰਜ ਕਰਕੇ ਅਗਲੀ ਕਾਰਵਾਈਆਂ ਵਿਚ ਰਹੀਆਂ ਨੇ ਜੀ ਸਰ ਕੋਈ ਕਾਰਨ ਦਾ ਪਤਾ ਲੱਗਾ ਵਿੱਚ ਕਾਰਨ ਇਹਨਾਂ ਦਾ ਆਪ ਹੈ ਇੱਕੋ ਇੱਕੋ ਪਿੰਟ ਦੇ ਹੀ ਉਹਨਾਂ ਕੋਈ ਪੈਸੇ ਦੀ ਇਹਦੇ ਕੋ ਡਿਮਾਂਡ ਕੀਤੀ ਹੈ ਜਦੋਂ ਇਹਨਾਂ ਦਾ ਆਪਸ ਵਿੱਚ ਗਾਲੀ ਗਲੋਚ ਹੋ ਗਿਆ ਤੇ ਉਸ ਤੋਂ ਬਾਅਦ ਉਸ ਬੰਦੇ ਨੇ ਕਿਰਚ ਕਿਰਚਨਾਇ ਤੇ ਹਮਲਾ ਕਰ ਦਿੱਤਾ ਜਦੋਂ ਇਹਦੀ ਡੈਥ ਹੋ ਗਈ ਨਾਲ ਇਹਦੇ ਬ੍ਰਦਰ ਤੇ ਵੀ ਹਮਲਾ ਕਰਤਾ ਜਿਹੜਾ ਬਚਾਉਣ ਨੂੰ ਇਹਨੂੰ ਅੱਗੇ ਵਾਹ ਤੇ ਜਿਹਨੇ ਕਤਲ ਕੀਤਾ ਦਾ ਨਾਮ ਪਤਾ ਬਾਤ ਨੂੰ ਉਹਦਾ ਉਹ ਪੱਕੋ ਘਟਾਲੀ ਸਾਹਿਬ ਦਾ ਆ ਪਿੰਡ ਦਾ ਗੁਰਜੀਤ ਸਿੰਘ ਉਹਦਾ ਨਾਮ ਆ ਜਿਹੜੇ ਤੇ ਪਰਚਾ ਦਰਜ ਕਰਕੇ ਤੇ ਉਹ ਰੇਡ ਕਰਕੇ ਉਹਨੂੰ ਗ੍ਰਿਫਤਾਰੀ ਲਈ ਟੀਮਾਂ ਬਣਾ ਦਿੱਤੀਆਂ ਫਰਦਨ ਇਨਵੈਸਟੀਗੇਸ਼ਨ ਵਿੱਚ ਜਦੋਂ ਤੱਕ ਉਹਦੀ ਗ੍ਰਿਫਤਾਰੀ ਦੀ ਜਲਦ ਤੋਂ ਜਲਦ ਇਹਦੀ ਗ੍ਰਿਫਤਾਰੀ ਕੀਤੀ ਜਾ ਰਹੀ ਹੈ ਵੱਖ-ਵੱਖ ਟੀਮਾਂ ਬਣਾ ਕੇ ਥਾਣੇ ਤੋਂ ਵੀ ਤੇ ਬਾਕੀ ਸਟਾਫ ਤੋਂ ਵੀ ਬਣਾ ਕੇ ਤੇ ਇਹਨਾਂ ਤੇ ਰੇਡ ਕੀਤਾ ਜਾ ਰਿਹਾ ਛੇਤੀ ਕਾਮਯਾਬੀ ਮਿਲੇਗੀ ਧੰਨਵਾਦ